ਮੰਮੀ ਜੀ, ਆ ਗੰਡੇ ਦੱਸਿਓ ਕਿੰਨੇ ਕੁ ਚੀਰਨੇ ਆ?
ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਬਹਿ ਜਾ।
ਵੀਰੇ, ਅੱਜ ਕਿਵੇਂ ਤੁਸੀਂ ਇੱਕਦਮ ਸਰਪ੍ਰਾਈਜ਼ ਦਿੱਤਾ?
ਉਹ ਕੁਝ ਨਹੀਂ, ਮੈਂ ਤਾਂ ਆਹ ਬੈਗ ਫੜਾਉਣ ਵਾਸਤੇ ਆਇਆ ਸੀ।
ਚੱਲ ਬਹਿ ਜਾ ਵੀਰੇ ਤੂੰ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਉਹ ਨਹੀਂ ਨਹੀਂ ਭੈਣੇ, ਮੈਂ ਜਲਦੀ ਜਾਣਾ, ਮੈਨੂੰ ਘਰੇ ਕੰਮ ਆ।
ਇੱਥੇ ਖੜੀ ਗੱਲਾਂ ਮਾਰੀ ਜਾਈ, ਪਾਣੀ ਨਾ ਲੈ ਕੇ ਆਈ।
ਵੀਰੇ, ਤੂੰ 2 ਮਿੰਟ ਰੁਕ ਜਾ, ਮੈਂ ਪਾਣੀ ਲੈ ਕੇ ਆਉਣੀ ਆ। ਲਓ ਵੀਰੇ, ਪਾਣੀ ਪੀ ਲਓ।
ਆਹ ਲੈ ਭੈਣੇ ਤੇਰਾ ਬੈਗ। ਚੰਗਾ ਮਾਸੀ, ਮੈਂ ਚੱਲਦਾ।
ਚੰਗਾ ਪੁੱਤ।
ਚੰਗਾ ਭੈਣੇ।
ਨੀ ਕੁੜੀਏ, ਇਹ ਕਿਹੜੇ ਗਲਾਸ 'ਚ ਪਾਣੀ ਲੈ ਕੇ ਆਈ ਆ?
ਮੰਮੀ, ਜਿਹੜੇ ਗਲਾਸ 'ਚ ਆਪਾਂ ਪਾਣੀ ਪੀਂਦੇ ਆ, ਉਹੀ ਗਲਾਸ 'ਚ ਲੈ ਕੇ ਆਈ ਆ।
ਤੈਨੂੰ ਇੰਨਾ ਟਾਈਮ ਹੋ ਗਿਆ ਵਿਆਹ ਕੇ ਆਈ ਨੂੰ, ਤੈਨੂੰ ਅਜੇ ਤੱਕ ਇਹ ਪਤਾ ਨਹੀਂ ਲੱਗਾ ਵੀ ਰਿਸ਼ਤੇਦਾਰਾਂ ਨੂੰ ਕੱਚ ਦੇ ਗਲਾਸ 'ਚ ਪਾਣੀ ਦੇਈਦਾ।
ਤੇ ਫਿਰ ਕੀ ਹੋਇਆ, ਵੀਰ ਹੀ ਆਇਆ ਸੀ, ਉਹ ਕਿਹੜਾ ਬਗਾਨਾ?
ਤੇ ਮੇਰਾ ਤਾਂ ਜਲੂਸ ਕੱਢ ਕੇ ਰੱਖਤਾ ਨਾ, ਕੀ ਕਹੂਗਾ ਜਾ ਕੇ ਵੀ ਭੈਣ ਦੇ ਘਰ ਤਾਂ ਚੱਜ ਦਾ ਗਲਾਸ ਵੀ ਹੈ ਨਹੀਂ।
ਉਹ ਮੰਮੀ, ਕੁਛ ਨਹੀਂ ਕਹਿੰਦਾ, ਉਹ ਜਿਹੜੇ ਕੱਚ ਦੇ ਗਲਾਸ ਸੀ ਉਹ ਸਾਰੇ ਟੁੱਟ ਗਏ।
ਜਿਹੜਾ ਸੈੱਟ ਤੇਰੀ ਮੰਮੀ ਤੈਨੂੰ ਦੀਵਾਲੀ ਤੇ ਦੇ ਕੇ ਗਈ ਸੀ, ਉਹ ਕੱਢ ਲੈਂਦੀ, ਉਹ ਤਾਂ ਤੂੰ ਸੰਭਾਲ ਸੰਭਾਲ ਕੇ ਰੱਖਦੀ ਆ।
ਜਿਹੜਾ ਸੈੱਟ ਮੇਰੀ ਮੰਮੀ ਮੈਨੂੰ ਦੇ ਕੇ ਗਈ ਸੀ ਨਾ ਦੀਵਾਲੀ ਤੇ, ਉਹ ਤਾਂ ਤੁਸੀਂ ਮਿੰਟੋ ਮਿੰਟ ਹੀ ਕੱਢ ਕੇ ਰਸੋਈ 'ਚ ਰੱਖ ਲਿਆ ਸੀ।
ਲਾ ਦੇ ਮੇਰੇ ਤੇ ਇਲਜ਼ਾਮ, ਮੈਂ ਤਾਂ ਤੈਨੂੰ ਅੱਜ ਤੱਕ ਕੋਈ ਭਾਂਡਾ ਕੱਢਣ ਨੂੰ ਨਹੀਂ ਕਿਹਾ।
ਮੰਮੀ।
ਕੀ ਮੰਮੀ? ਇਹ ਸਾਰੇ ਭਾਂਡੇ ਮੇਰੇ ਹੀ ਬਣਾਏ ਹੋਏ ਆ।
ਮੰਮੀ, ਯਾਦ ਕਰੋ, ਮੇਰੇ ਵਿਆਹ ਤੋਂ ਬਾਅਦ ਜਿੰਨੇ ਵੀ ਗਿਫਟ ਆਏ ਨਾ, ਤੁਸੀਂ ਨਾਲ ਦੀ ਨਾਲ ਹੀ ਕਹਿ ਦਿੰਦੇ ਸੀ ਵੀ ਇਹਨੂੰ ਖੋਲ ਲਾ।
ਉਹ ਕੀ ਹੋ ਗਿਆ? ਕਾਹਤੋਂ ਲੜੀ ਜਾਂਦੇ ਤੁਸੀਂ?
ਡੈਡੀ, ਇਹ ਮੰਮੀ ਨੂੰ ਦੇਖ ਲਓ, ਪਹਿਲਾਂ ਤਾਂ ਇੱਕ ਇੱਕ ਕਰਕੇ ਮੇਰੇ ਸਾਰੇ ਭਾਂਡੇ ਲਵਾਤੇ, ਹੁਣ ਮੈਨੂੰ ਕਹੀ ਜਾਂਦੇ ਵੀ ਮੈਂ ਤਾਂ ਤੈਨੂੰ ਭਾਂਡੇ ਕੱਢਣ ਨੂੰ ਕਿਹਾ ਹੀ ਨਹੀਂ ਸੀ।
ਉਹ ਮੇਰੀ ਤਾਂ ਰਸੋਈ ਪਹਿਲਾਂ ਹੀ ਭਰੀ ਪਈ ਆ, ਇਹਦੇ ਚਾਰ ਭਾਂਡਿਆਂ ਨਾਲ ਕੀ ਭਰ ਜੂ?
ਜੇ ਤੁਹਾਡੀ ਰਸੋਈ ਭਰੀ ਪਈ ਆ ਤੇ ਫਿਰ ਮੇਰੇ ਭਾਂਡੇ ਕਿਉਂ ਕਢਵਾਏ?
ਜੇ ਆਪਦੇ ਭਰਾ ਨੂੰ ਚੱਜ ਦੇ ਗਲਾਸ 'ਚ ਪਾਣੀ ਦੇ ਦਿੰਦੀ ਤੇ ਕੀ ਹੋ ਜਾਂਦਾ? ਹੁਣ ਐਵੇਂ ਲੜੀ ਜਾਨੀ ਮੇਰੇ ਨਾਲ।
ਮੈਂ ਲੜਦੀ ਆ? ਤੁਸੀਂ ਲੜਦੇ ਆ ਮੇਰੇ ਨਾਲ ਭਾਂਡਿਆਂ ਪਿੱਛੇ।
ਤੂੰ ਲੜਦੀ ਆ।
ਤੁਸੀਂ ਲੜਦੇ ਮੇਰੇ ਨਾਲ।
ਤੂੰ ਲੜਦੀ ਆ।
ਉਹ ਰੱਬ ਦਾ ਵਾਸਤਾ, ਚੁੱਪ ਕਰ ਜੋ, ਹੱਥ ਜੋੜਦਾ। ਉਹ ਕੋਈ ਜਾਇਦਾਦ ਪਿੱਛੇ ਲੜਦਾ, ਕੋਈ ਸੋਨੇ ਪਿੱਛੇ ਲੜਦਾ, ਉਹ ਤੁਸੀਂ ਭਾਂਡਿਆਂ ਪਿੱਛੇ ਲੜੀ ਜਾਂਦੀਆਂ। ਹੱਦ ਹੋ ਗਈ ਤੁਹਾਡੀ। ਉਹ ਕਿੰਨੇ ਦੇ ਭਾਂਡੇ ਹੋਣਗੇ ਤੁਹਾਡੇ? 1000 ਦੇ ਹੋਣਗੇ, 2000 ਦੇ ਹੋਣਗੇ, ਬਸ ਤੁਹਾਨੂੰ ਬਹਾਨਾ ਚਾਹੀਦਾ ਲੜਨ ਦਾ। ਨਾ ਮੇਰੀ ਗੱਲ ਸੁਣੋ, ਜੇ ਉਹਨੇ ਪੁਰਾਣੇ ਗਲਾਸ 'ਚ ਪਾਣੀ ਦੇਤਾ ਤੇ ਫਿਰ ਕੀ ਹੋ ਗਿਆ? ਪਾਣੀ ਨੇ ਕੋਈ ਇਤਰਾਜ਼ ਕਰ ਲਿਆ ਕਿ ਪਾਣੀ ਨੇ ਤੁਹਾਨੂੰ ਕਹਿਤਾ ਵੀ ਮੈਨੂੰ ਪੁਰਾਣੇ ਗਲਾਸ 'ਚ ਕਿਉਂ ਪਾਇਆ? ਨਾ ਕੁੜੀਏ, ਜੇ ਤੂੰ ਪੇਟੀ 'ਚ ਭਾਂਡੇ ਬਾਹਰ ਕੱਢ ਲੇਂਗੀ ਤੇ ਫਿਰ ਕੀ ਹੋ ਜੂ? ਮਾਂ ਪਿਓ ਨੇ ਭਾਂਡੇ ਤੈਨੂੰ ਵਰਤਣ ਵਾਸਤੇ ਦਿੱਤੇ ਆ, ਪੇਟੀ 'ਚ ਸਾਂਭਣ ਵਾਸਤੇ ਨਹੀਂ ਦਿੱਤੇ। ਉਹਨਾਂ ਨੂੰ ਬਾਹਰ ਕੱਢ ਲਿਆ ਕਰ, ਐਵੇਂ ਭਾਂਡਿਆਂ ਪਿੱਛੇ ਲੜੀ ਜਾਂਦੀਆਂ ਵਾ। ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਮੈਂ ਆਪੇ ਦੇ ਦੂੰਗਾ, ਤੁਸੀਂ ਦੋਨੇ ਜਣੀਆਂ ਹਜ਼ਾਰ ਹਜ਼ਾਰ ਦੇ ਭਾਂਡੇ ਲਿਆਇਓ, ਪਰ ਲੜੋ ਨਾ ਭਾਂਡਿਆਂ ਪਿੱਛੇ। ਸੁਣ ਗਿਆ? ਹੱਥ ਜੋੜੇ, ਮੈਂ ਚੱਲਿਆ ਵਾਂ, ਹੁਣ ਨਾ ਲੜੀ ਜਾਇਓ ਭਾਂਡਿਆਂ ਪਿੱਛੇ।
ਹੁਣ ਕੋਈ ਨਵਾਂ ਬਹਾਨਾ ਹੈਗਾ?
ਜਾਣੀ ਕਿ ਲੜਨ ਵਾਸਤੇ ਮੈਂ ਹੀ ਬਹਾਨੇ ਲੱਭਦੀ ਆ। ਉੱਠੋ ਉੱਠੋ ਇੱਥੋਂ, ਮੈਂ ਇਹ ਮੰਜਾ ਧੋਣਾ।
ਮੇਰੇ ਮੰਜੇ ਨੂੰ ਧੋ ਧੋ ਕੇ ਜੰਗਾਲ ਲਾ ਦੀ, ਆਪਦਾ ਨਾ ਅੰਦਰੋਂ ਕੱਢੀ। ਮੇਰੇ ਘਰ ਵਾਲੇ ਨੇ ਤੈਨੂੰ ਹੁਣੇ ਹੀ ਸਮਝਾਇਆ ਸੀ, ਚੀਜ਼ਾਂ ਵਰਤਣ ਨੂੰ ਹੁੰਦੀਆਂ, ਸੰਭਾਲਣ ਨੂੰ ਨਹੀਂ।
ਚੱਲ ਆ ਜਾਓ ਮੰਮੀ, ਅੱਜ ਆਪਾਂ ਪਹਿਲਾਂ ਤੁਹਾਡੀ ਪੇਟੀ ਖੋਲਦੇ ਆ।
ਉਹ ਚੱਲ ਨਹੀਂ ਭਾਈ, ਤੂੰ ਇਹਨੂੰ ਹੀ ਧੋ ਲਾ, ਮੈਂ ਉੱਠ ਖੜਦੀ ਆਂ।
ਵੱਡੀ ਆਈ ਸੀ ਮੇਰੀ ਪੇਟੀ ਖੁਲਾਉਣ ਵਾਲੀ, ਆਏ ਨਹੀਂ ਮੈਂ ਆਪਦਾ ਸਮਾਨ ਕੱਢਦੀ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹ ਵੀਡੀਓ ਬਣਾਈ ਸੀ ਅਸੀਂ ਨੂੰਹ ਸੱਸ ਦੀ ਲੜਾਈ ਦੇ ਉੱਪਰ ਤੇ ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ। ਇਹ ਵੀਡੀਓ ਦੇ ਵਿੱਚ ਹਾਸਾ ਵੀ ਸੀਗਾ ਤੇ ਬਹੁਤ ਵਧੀਆ ਮੈਸੇਜ ਵੀ ਸੀਗਾ, ਜਿਹੜਾ ਪਰਿਵਾਰ ਦੇ ਵਿੱਚ ਆਮ ਇਹ ਗੱਲਾਂ ਹੁੰਦੀਆਂ ਵਾ, ਭਾਂਡਿਆਂ ਪਿੱਛੇ ਲੜੀ ਜਾਂਦੀਆਂ ਨੇ ਬੁੜੀਆਂ ਹਨਾ, ਸੋ ਉਹਨਾਂ ਵਾਸਤੇ ਮੈਸੇਜ ਆ। ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ ਤੇ ਕਮੈਂਟ ਜ਼ਰੂਰ ਕਰਿਆ ਕਰੋ, ਵੱਡੇ ਵੱਡੇ ਕਮੈਂਟ, ਤੇ ਸਾਨੂੰ ਪੜ੍ਹ ਕੇ ਬਹੁਤ ਖੁਸ਼ੀ ਹੁੰਦੀ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਇਹ ਲੜਾਈਆਂ ਜਿਹੜੀਆਂ ਆਮ ਘਰਾਂ ਦੇ ਵਿੱਚ, ਫੈਮਲੀਆਂ ਦੇ ਵਿੱਚ ਹੁੰਦੀਆਂ ਵਾ, ਉਹ ਹਟ ਸਕਣ ਹਨਾ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਪੇਜ ਨੂੰ ਜ਼ਰੂਰ ਲਾਈਕ ਕਰ ਲਿਓ। Thank you so much.